गाड़ी ओए ओए चेक बजा दे क्या ਕਰੂਗਾ ਨਾ ਗੁਰਮੇਜ਼ ਦਾ ਨਾਮ ਨਾਲ ਇਹ ਥੋੜਾ ਨਾਲ ਇਹਦਾ ਨਾਮ ਜੀ ਮੇਰਾ ਨਾਮ ਗੁਰਮਖ ਸਿੰਘ ਜੀ ਸੋ ਜੀ ਅਜੀਤ ਸਿੰਘ ਮਰਾੜਾ ਤੁਸੀਂ ਉਹ ਲੈ ਕੇ ਆ ਮਰੀਜ਼ ਕੀ ਉਹ ਘਟਨਾ ਹੋਈ ਜੀ ਇਹ ਮਰੀਜ਼ ਜੀ ਅਸੀਂ ਮਰਿੰਡੇ ਤੋਂ ਕੰਮ ਤੋਂ ਆਪਣੇ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਉਹ ਕਟੜੇ ਉੱਤੇ ਦੇਖਿਆ ਕਿ ਕਾਫੀ ਘੱਟ ਹੋਇਆ ਸੀ ਉੱਥੇ ਇੱਕ ਐਕਸੀਡੈਂਟ ਹੋਇਆ ਸੀਗਾ ਦੋ ਮੋਟਰਸਾਈਕਲ ਆਪਸ ਵਿੱਚ ਭਿੜੇ ਨੇ ਤੇ ਇੱਕ ਬਜ਼ੁਰਗਾ ਰਾਜੇਵਾਲ ਦਾ ਉਹਨਾਂ ਦੀ ਪੈਰ ਦੀ ਹੱਡਾਂ ਅੰਗਿੱਟਾ ਟੁੱਟ ਗਿਆ ਸੀ ਤੇ ਦੋ ਪੇਸ਼ੈਂਟ ਹੈਗਾ ਆਪਣਾ ਕੋਈ ਖੁਸ਼ੀਰਾ ਮਹਲਵਈ ਦੇ ਲੱਗਿਆ ਦੱਸ ਰਿਆ ਤੇ ਉਹਨਾਂ ਨੂੰ ਲਿਆ ਕੇ ਅਸੀਂ ਮੌਕੇ ਤੇ ਐਂਬੂਲੈਂਸ ਨੂੰ ਫੋਨ ਕਰਕੇ ਇੱਥੇ ਰਿਵ ਸਿਵਲ ਹਸਪੀਟਲ ਛੱਡ ਆਏ ਬਿਜਰੇ ਖੜੇ ਸੀ ਉਹਨਾਂ ਨੇ ਕੁਝ ਨਹੀਂ ਕੀਤਾ ਤਾਂ ਨਹੀਂ ਸਾਰ ਸਭ ਨੇ ਕੀਤਾ ਸਰ ਸਾਰਿਆਂ ਨੇ ਚੱਕਿਆ ਗੱਬੇ ਗਿਰਿਆ ਪਿਆ ਸੀ ਬਜ਼ੁਰਗ ਛੜਕਦੇ ਸਾਰਿਆਂ ਨੇ ਚੱਕ ਕੇ ਪਹਿਲਾਂ ਫੁੱਟਪਾਥ ਕੋਲ ਲਿਆਂਦਾ ਫਿਰ ਐਮਬੂਲੈਂਸ ਆਈ 5-7 ਮਿੰਟ ਦੇ ਵਿੱਚ ਤੇ ਲਿਆ ਕੇ ਸਿਵਲ ਹਸਪੀਟਲ ਵਿੱਚ ਦਾਖਲ ਕਰਾਇਆ ਜੀ ਡਾਕਟਰ ਡਾਕਟਰ ਸਾਹਿਬ ਕੀ ਨਾਮ ਹੈ ਜੀ ਡਾਕਟਰ ਅਮਰਪ੍ਰੀਤ ਕੋਰ ਆ ਡਾਕਟਰ ਜੀ ਐਕਸੀਡੈਂਟ ਕੇਸ ਆ ਜੀ ਕੀ ਕੀ ਡਿਟੇਲ ਹੈ ਜੀ ਹਾਂ ਜੀ ਦੋ ਪੇਸ਼ੈਂਟ ਆਏ ਨੇ ਦੋਨਾਂ ਦਾ ਆਪਸ ਦੇ ਵਿੱਚ ਹੀ ਐਕਸੀਡੈਂਟ ਹੋਇਆ ਇੱਕ ਪੇਸ਼ੈਂਟ ਜੋ ਆ ਆਇਡੈਂਟੀਫਾਈ ਹੋ ਗਿਆ ਬਲਵਿੰਦਰ ਸਿੰਘ ਆ ਉਹਨਾਂ ਦਾ ਨਾਮ ਉਹ ਰਾਜੇ ਆਲ ਦੇ ਦੱਸੇ ਜਾ ਰਹੇ ਆ ਐਂਡ ਇੱਕ ਪੇਸ਼ੈਂਟ ਹਾਲੇ ਅਨਨੋਨ ਹੈ ਉਹਨਾਂ ਦੇ ਨਾਲਦਿਆਂ ਨੂੰ ਸ਼ਾਇਦ ਹਾਲੇ ਪੁਲਿਸ ਵਾਲੇ ਪਤਾ ਕਰਦੇ ਜਦੋਂ ਆਣਗੇ ਫਿਰ ਬਤਨ ਲੱਗੂਗਾ ਦੋਨੋਂ ਪੇਸ਼ੈਂਟ ਰੈਫਰ ਹੋ ਗਿਆ ਦੋਨਾਂ ਦੇ ਹੈਡ ਇੰਜਰੀ ਸੀ ਐਂਡ ਇੱਕ ਪੇਸ਼ੈਂਟ ਦੇ ਪੈਰ ਤੇ ਕ੍ਰੈਸ਼ ਇੰਜਰੀ ਆ ਉਹਨਾਂ ਨੂੰ ਵੀ ਅਸੀਂ ਬੱਤੀ ਰੈਫਰ ਕਰਤਾ ਲੇਕਿਨ ਕਿੰਨੇ ਕਿਹੋ ਜੇ ਥ੍ਰੀ ਹੋਣੀ ਹਾਲੇ ਅੱਧਾ ਕੋਣਾ ਘੰਟਾ ਪਹਿਲਾਂ ਦੀ ਗੱਲ ਹੈ ਜੀ ਸਾਡੇ ਹਰੀਆਂ ਰੋਡ ਸਮਰਾਲਾ ਮਮ ਕਿੰਨੀ ਕੀ ਐ ਜੀ ਇਹ ਦੋਨਾਂ ਦੇ ਇੱਕ ਤਾਂ 50 ਸਾਲ ਦੇ ਨੇ ਐਂ ਦੂਜੇ ਕਰੀਬ 35-40 ਸਾਲ ਦੇ ਹੋਣਗੇ। ਹਾ ਸਵੀਅਰ ਇੰਜਰੀ ਹੈ। ਹਾਂਜੀ ਇੱਕ ਦੇ ਹੈਡ ਇੰਜਰੀ ਆ ਥੋੜੀ ਸਵੀਅਰ ਲੱਗ ਰਹੀ ਆ ਉਹਨਾਂ ਨੂੰ ਸਕੈਨ ਕਰਨ ਵਾਸਤੇ ਅੱਗੇ ਭੇਜ ਰਹੇ ਆ ਐਂ ਦੂਜੇ ਠੀਕ ਨੇ।